ਦੋਨੇ ਸਾਈਡਾਂ ਵਾਲੇ ਥੱਲੇ ਛੱਡੇ ਆ ਜੀ?
ਛੱਡੇ ਤਾਂ ਹੈ, ਪਰ ਜਿਹੜੀ ਸਿਰੇ ਲੱਗ ਗਏ ਇਹ। ਠੀਕ ਹੈ। ਰਕਾਬਾਂ ਤੋਂ ਹੇਠਾਂ ਹੋਰ ਕਰਨਾ ਪੈਣਾ।
ਲਓ ਜੀ, ਤਿੰਨ ਕੁ ਦਿਨ ਹੋ ਗਏ ਜਿੰਦਰਾ ਲਿਆਂਦਾ ਤਾਂ ਰਾਜਾ ਵਾਲਿਆਂ ਦਾ ਮੰਗਵਾਇਆ ਤਾਂ ਆਪਾਂ ਨੇ।
ਰਾਜਾ।
ਰਾਜਾ ਇੰਪਲੀਮੈਂਟ ਬਣਾਉਂਦੀ ਹੈ ਜੀ। ਇਹ ਹੈਗਾ ਜੀ RAJA ਅਵਤਾਰ ਕਲਸੀ ਐਗਰੋ ਵਰਕਸ, ਤਲਵੰਡੀ ਭਾਈ। ਤਲਵੰਡੀ ਭਾਈ ਹੋ ਜੀ? ਹਾਂਜੀ ਹਾਂ, ਮੋਗਾ ਲਿੰਕ ਰੋਡ, ਤਲਵੰਡੀ ਭਾਈ, ਫਿਰੋਜ਼ਪੁਰ। ਇਹ ਬਾਈ ਪਹਿਲਾ ਆਇਆ ਸਾਡੇ ਏਰੀਏ ਦੇ ਵਿੱਚ ਤੇ ਦੇਖਣ ਵੀ ਬਹੁਤ ਆਏ ਆ। ਚੀਜ਼ ਅਲੱਗ ਵੀ ਹੈ, ਦੇਖਣ ਵੀ ਕਿਉਂ ਨਾ ਲੋਕ, ਹਨਾ। ਤੇ ਇਹਦੀ ਅਸੀਂ ਨੇ ਸਿਰਫ ਰੀਲ ਪਾਈ ਤੀ ਇੱਕ, ਰੀਲ ਹੈ ਜਿਹੜੀ 2 ਦਿਨਾਂ ਦੇ ਵਿੱਚ 1 ਮਿਲੀਅਨ ਕ੍ਰੋਸ ਕਰ ਗਈ। ਉਹਦੇ 'ਚ ਜ਼ਿਆਦਾਤਰ ਸਵਾਲ ਇਹੀ ਤੇ ਬਾਈ ਸਾਨੂੰ ਚੱਲਦਾ ਦਿਖਾਓ, ਚੱਲਦਾ ਦਿਖਾਓ, ਵੀ ਜਿਹੜਾ ਰੂਲਾ ਜਿਹਾ ਪਿੱਛੇ ਇਹ ਕਿਵੇਂ ਕੰਮ ਕਰਦਾ। ਆ ਤਾਂ ਚਲੋ ਸੇਮ ਹੈ ਡਿਜ਼ਾਈਨ ਜਿਹੜਾ ਆਹ ਵਾਲਾ, ਇਹ ਤਾਂ ਆਪਾਂ ਨੂੰ ਲੋਕਲ ਵੀ ਮਿਲ ਜਾਂਦਾ। ਜਿਹੜੀ ਆਹ ਪਿੱਛੇ ਵਾਲੀ ਐਡਜਸਟਮੈਂਟ ਹੈ, ਰੂਲਾ ਜਿਹੜਾ ਵੱਟ ਨੂੰ ਪ੍ਰੈਸ ਕਰਦਾ, ਜਿਹੜਾ ਢਾਣਸ ਹੁੰਦਾ ਤਾਂ ਪਹਿਲਾਂ ਵੀ ਕਹੀਆਂ ਨਾਲ ਕਰਨਾ ਪੈਂਦਾ ਤਾਂ ਉਹ ਵਾਲੇ ਢਾਣਸ ਤੋਂ ਇਹਨੇ ਵੀ ਛੁਟਕਾਰਾ ਪਵਾਇਆ ਜਾਂ ਨਹੀਂ, ਵੀ ਮਤਲਬ ਹਲੇ ਵੀ ਬੰਦੇ ਕਹੀਆਂ ਨਾਲ ਲੱਗੇ ਹੋਏ ਹਨ। ਸੋ ਉਹ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ, ਜਿਹੜੀਆਂ ਜਿਹੜੀਆਂ ਸੈਟਿੰਗਾਂ ਹੋਈਆਂ ਵੀ ਉਰੇ ਆ ਕੇ, ਉਹ ਕਿਵੇਂ ਦੀਆਂ, ਕਿੰਨੀਆਂ ਕੁ ਕਰੀਆਂ ਨੇ ਤੇ ਕੀਮਤ ਕੂਮਤ ਵੀ ਆਪਾਂ ਵਿੱਚ ਨੂੰ ਜ਼ਿਕਰ ਕਰਾਂਗੇ। ਤੇ ਅੰਕਲ ਤੋਂ ਪੁੱਛਦੇ ਹਾਂ ਪਹਿਲਾਂ। ਅੰਕਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਐਨ ਵਧੀਆ।
ਕਿਵੇਂ ਚੱਲਦਾ ਜਿੰਦਾ, ਠੀਕ ਹੈ?
ਜਿੰਦਾ ਵਧੀਆ ਚੱਲਦਾ ਜੀ।
ਤੇ ਪਹਿਲਾਂ ਵਾਲੇ ਜਿੰਦਿਆਂ ਨਾਲੋਂ ਕੁਝ ਹੈਗਾ ਮਾੜਾ ਮੋਟਾ ਫਰਕ?
ਨਹੀਂ, ਉਹਦੇ ਨਾਲੋਂ ਕਾਫੀ ਜ਼ਿਆਦਾ ਫਰਕ ਹੈ।
ਅਸਲ 'ਚ ਨਾ ਇਹ ਮੈਨੂੰ ਬਾਈ ਜੀ ਦਾ ਫੋਨ ਆਇਆ, ਰਾਜਾ ਇੰਪਲੀਮੈਂਟ ਵਾਲੇ ਜਿਹੜੇ ਆਪਣਾ ਬਣਾਉਂਦੇ ਨੇ ਇਹ। ਆਪਾਂ ਕਦੇ ਚਲੋ ਬਾਈ ਫੇਸ ਮਿਲੇ ਤਾਂ ਹੈ ਨਹੀਂ, ਫੋਨ ਤੇ ਹੀ ਗੱਲ ਹੋਈ ਹੈ। ਉਹਨਾਂ ਨੇ ਵੀਡੀਓ ਵੂਡੀਓ ਦੇਖੀ ਆਪਣੀ ਵੀ ਹਾਂ ਵੀ ਜਦੋਂ ਆਪਣੇ ਕੋਲ ਡਿਲੀਵਰ ਹੋਇਆ ਆਪਾਂ ਨੇ ਪਾਈ ਤੇ ਉਹਨਾਂ ਨੇ ਕੱਲ ਕਿਹਾ ਵੀ ਵੀਡੀਓ ਬਹੁਤ ਅੱਛੀ ਗਰੋਥ ਕਰ ਗਈ, ਵੀ ਕਾਲਸ ਕਾਫੀ ਆਈਆਂ ਨੇ, ਵੀ ਚੀਜ਼ ਦੀ ਡਿਮਾਂਡ ਬਹੁਤ ਹੈ। ਡਿਮਾਂਡ ਹੈ ਵੀ ਚਲੋ ਚੰਗੀ, ਆਪਾਂ ਨੂੰ ਵੀ ਪਤਾ ਕਿੰਨੇ ਕੁ ਦਿਨਾਂ ਬਾਅਦ ਮਿਲਿਆ। ਇਹ ਰੂਲੇ ਜੇ ਦਾ ਫਰਕ ਹੈਗਾ, ਇਹਦਾ ਫਾਇਦਾ ਹੈਗਾ ਪਿੱਛੇ ਵਾਲੇ ਦਾ?
ਇਹ ਉਹਨੂੰ ਨਾ ਜਦ ਡੌਲ ਬਣਦੀ ਹੈ, ਉਹਨੂੰ ਦੱਬਦਾ, ਪ੍ਰੈਸ ਕਰਦਾ ਇਹ। ਪ੍ਰੈਸ।
ਕਹੀ ਚੱਕਣ ਦੀ ਪੈਂਦੀ ਹੈ ਲੋੜ?
ਜੇ ਆਪਣਾ ਹੁਣ ਪ੍ਰੋਪਰ ਆਪਾਂ ਜੀਰੀ ਵਾਲੀਆਂ ਡੌਲਾਂ ਲਾਵਾਂਗੇ, ਉਦੋਂ ਕੰਮ ਆਊਗਾ ਵੈਸੇ ਤਾਂ ਇਹ।
ਠੀਕ ਹੈ।
ਕਣਕ ਵਾਲੀਆਂ ਡੌਲਾਂ ਵਾਸਤੇ ਨਹੀਂ ਹੁੰਦਾ, ਜਿਹੜੇ ਮੇਨ ਡੌਲਾਂ ਬੰਨਣ ਵਾਸਤੇ, ਉਦੋਂ ਕੰਮ ਆਉਂਦਾ ਇਹ।
ਉਦੋਂ ਕੰਮ ਆਉਂਦਾ ਹੈ।
ਹਾਂ, ਜਾਣੀ ਜਿਹੜੇ ਵਿਚਾਲੀਆਂ ਵੱਟਾਂ ਕਣਕ ਵਾਲੀਆਂ, ਉਹਨਾਂ ਵਾਸਤੇ ਨਹੀਂ ਹੁੰਦਾ ਇਹ।
ਠੀਕ ਹੈ ਜੀ।
ਹੁਣ ਆਪਾਂ ਨੇ ਤਾਂ ਹੀ ਲੂਜ਼ ਰੱਖਿਆ ਵਾ ਇਹ।
ਲੂਜ਼ ਰੱਖਿਆ ਹੋਇਆ।
ਜੇ ਹੁਣ ਆਪਾਂ ਜੀਰੀ ਵਾਲੀਆਂ ਹੋਣਗੀਆਂ, ਫਿਰ ਆਪਾਂ ਇਹਨੂੰ ਪੂਰਾ ਟਾਈਟ ਕਰਕੇ ਫਿਰ ਦੱਬਦਾ ਕਰਾਂਗੇ।
ਦੱਬਦਾ ਕਰਾਂਗੇ।
ਫਿਰ ਉਹ ਪ੍ਰੈਸ ਕਰਦਾ ਜਾਈਗਾ ਇਹਨੂੰ ਪਿੱਛੇ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਜਿਹੜੇ ਲੱਗੇ ਹੋਏ ਆ ਸਾਈਡਾਂ 'ਚ ਸਪੋਰਟ ਸਿਸਟਮ ਜੇ, ਇਹਨਾਂ ਬਾਰੇ ਦੱਸੋ ਮਾੜਾ ਜਿਹਾ, ਆਹ ਕੀ ਕੁਛ ਹੈ?
ਇਹ ਜਿਹੜੀ ਖਾਲੀ ਹੁੰਦੀ ਹੈ ਅੱਗੇ, ਇਹਦੇ ਨਾਲ ਖਾਲੀ ਬਣਦੀ ਹੈ। ਹਾਂ। ਇਹ ਖਾਲੀ ਨੂੰ ਕਵਰ ਕਰ, ਮਿੱਟੀ ਵਿੱਚ ਬੰਦ।
ਮੰਨ ਲਓ ਇੱਥੋਂ ਤਵੀ ਹੁਣ ਵਿੱਚ ਵੜ ਗਈ ਜ਼ਮੀਨ ਦੇ, ਇੱਥੇ ਤੇ ਇਹਨੇ ਖਾਲ ਪਾਉਣੀ ਆ, ਹਾਂ।
ਖਾਲ ਜੀ ਪਾਉਂਦੀ ਨੇ। ਇਹਨੇ ਕਵਰ ਕਰਦੀ ਨੇ ਜਾਣਾ।
ਇਹਨੇ ਮਤਲਬ ਇਹਨੇ ਵੀ ਧਰਤੀ ਦੇ ਵਿੱਚ ਵੜ ਜਾਣਾ।
ਇਹਨੇ ਵਿੱਚ ਵੜ ਜਾਣਾ, ਇਹਨੇ ਉਹਨੂੰ ਬੰਦ ਕਰੀ ਜਾਣਾ।
ਉਹਨੂੰ ਬਣ ਜਾਣਾ।
ਕਰੀ ਜਾਣਾ।
ਮਤਲਬ ਇਹ ਜਿੰਦੇ ਨੇ ਉਵੇਂ ਕੰਮ ਕਰਨਾ ਵੀ ਜਿਹੜਾ ਇੱਕ ਤਵੀਆਂ ਤੋਂ ਬਿਨਾਂ ਕਿਉਂਕਿ ਦੂਆ ਜਿੰਦਾ ਹੁੰਦਾ ਹੈ। ਹਾਂ, ਉਹਦੇ ਵਾਂਗ ਬਣਾ ਦੇਣਾ ਫਿਰ ਇਹਨੇ, ਉਹ ਚੀਜ਼ ਬਣਾ ਦੇਣੀ।
ਆਹ ਦੇਖ ਵੀਰ ਜੀ, ਕਿੰਨੀ ਐਡਜਸਟਮੈਂਟ ਆ, ਇੱਥੇ ਤੱਕ ਜੇ ਜਾਊਗਾ ਕਿੰਨੀ ਚੌੜੀ ਵੱਟ ਪਾਊਗਾ ਇਹ।
ਨਹੀਂ, ਉਹਦੇ ਵਿੱਚ ਵੀ ਆਪਾਂ ਜਦ ਦੂਏ ਜਿੰਦੇ ਨਾਲ ਕੱਢਦੇ ਆ ਨਾ, ਉਹਦੇ ਨਾਲ ਵੀ ਐਂ ਸਾਈਡ ਤੇ ਉਹ ਰਹਿੰਦੀ ਹੈ।
ਠੀਕ ਹੈ ਜੀ।
ਸਾਰੀ ਉਹਨੂੰ ਪੱਧਰੇ ਕਰੂਗਾ ਇਹ।
ਇਹ ਪੱਧਰਾ ਕਰ ਦਿੰਦਾ।
ਆਪਣਾ ਖੇਤ ਆਏ ਆ, ਹਾਂਜੀ। ਇਸ ਤਰ੍ਹਾਂ ਹੀ ਬਣੂਗਾ ਉਹ ਬਰਾਬਰ।
ਇਸ ਤਰ੍ਹਾਂ ਹੀ ਬਣੂਗਾ।
ਹਾਂ।
ਜ਼ਿਆਦਾ ਗਿੱਲੇ 'ਚ ਤਾਂ ਨਹੀਂ ਚੱਲਦਾ ਹੋਣਾ?
ਵੀ ਮਤਲਬ ਬੱਤ ਜਾ ਹੋਵੇ।
ਬੱਤ ਜਾ ਹੋਵੇ।
ਬੱਤ ਜਾ ਹੋਵੇ, ਫੇਰ ਵਧੀਆ ਚੱਲਦਾ। ਜੇ ਜ਼ਿਆਦਾ ਗਿੱਲੇ ਚਲਾਉਂਗੇ ਫਿਰ ਤਾਂ ਉਹ ਨਾਲੇ ਲਿਪਟੀ ਜਾਂਦੀ ਹੋਣੀ, ਹਨਾ?
ਹਾਂ।
ਰੇਟ ਰੂਟ ਕਿਵੇਂ, ਤੁਹਾਨੂੰ ਠੀਕ ਲੱਗਿਆ ਜਾਂ ਮਤਲਬ ਕੋਸਟਲੀ ਜਿਹਾ ਲੱਗਿਆ ਤੁਹਾਨੂੰ?
ਰੇਟ ਥੋੜ੍ਹਾ ਜਿਹਾ ਹੈ ਸੀ ਕੋਸਟਲੀ।
ਕੋਸਟਲੀ ਦਾ ਹੈ ਨਾ?
ਕੋਸਟਲੀ ਸੀਗਾ।
ਵੀ ਮਤਲਬ ਜਿਵੇਂ ਆਪਾਂ ਦੇਖੀ ਵੀ ਜਿੰਨਾ ਕੁ ਸਿਸਟਮ ਲੱਗਿਆ ਵਾ, ਉਸ ਹਿਸਾਬ ਨਾਲ ਥੋੜ੍ਹਾ ਜਿਹਾ ਕੋਸਟਲੀ ਹੈਗਾ ਤਾਂ।
ਕੋਸਟਲੀ ਹੈਗਾ।
40 ਕੁ ਦੇ ਲਗਭਗ ਠੀਕ ਤਾਂ, ਜਾਂ 40 ਤੋਂ ਥੱਲੇ ਆਉਣਾ ਚਾਹੀਦਾ ਰੇਟ?
40 ਤੋਂ ਥੱਲੇ ਆਉਣਾ ਚਾਹੀਦਾ।
ਠੀਕ ਹੈ।
ਹਾਂ, ਇਹ ਜਾਣੀ ਇਹਨਾਂ ਨੇ
ਸੋ ਫਿਲਹਾਲ ਵੀ ਸਾਨੂੰ ਪਹੁੰਚ ਹੈ ਜਿਹੜੀ ਇਹ 45 ਤੋਂ 50 ਦੇ ਵਿੱਚ ਵਿੱਚ ਪਹੁੰਚ ਹੋਈ ਹੈ। ਸੋ ਬਾਕੀ ਹੁਣ ਤੁਸੀਂ ਆਪੇ ਆਈਡੀਆ ਲਾ ਲਿਓ, ਕਿਉਂਕਿ ਬਾਟ ਵੀ ਆਪਾਂ ਨੂੰ 150 ਕਿਲੋਮੀਟਰ ਤੋਂ ਪਲੱਸ ਪੈ ਗਈ ਤੀ, ਹੈ ਨਾ ਜੀ? ਤੇ ਡਿਲੀਵਰੀ ਵੀ ਇਹਦੀ ਪਈ ਹੈ ਸਾਨੂੰ, ਉਹ ਚਾਰਜ ਅਲੱਗ ਪਏ ਆ। ਤੇ ਬਾਕੀ ਚੀਜ਼ ਠੀਕ ਹੈ, ਚਲੋ ਸਾਡੇ ਏਰੀਏ 'ਚ ਪਹਿਲੀ ਵਾਰ ਆਈ ਹੈ, ਹੁਣ ਦੇਖ ਰਹੇ ਹਾਂ ਚਲਾ ਕੇ। ਤੇ ਜੋ ਮਤਲਬ ਇਹ 'ਚ ਹੈਗੀਆਂ ਨੇ ਮਾੜੀ ਮੋਟੀਆਂ ਕਮੀਆਂ ਪੇਸ਼ੀਆਂ ਵੀ ਹੈਗੀਆਂ ਨੇ, ਜਿਵੇਂ ਐਡਜਸਟਮੈਂਟ ਅੰਕਲ ਤੁਸੀਂ ਕਹਿੰਦੇ ਵੀ ਉਹ ਪੱਤੀਆਂ ਪੂਰੀਆਂ ਪੂਰੀਆਂ ਨੇ, ਕਿਵੇਂ ਕੀ ਚੀਜ਼ ਦਾ ਕਹਿੰਦੇ ਤੇ?
ਕਹਿੰਦੇ ਆਪਾਂ ਦੇਖ, ਇਹ ਮਾੜੀ ਮਾੜੀ ਘੱਟ ਚਾਹੀਦੀ ਹੈ ਇਹ।
ਇਹ ਕੰਨ ਟਾਈਟ ਆ ਵਿੱਚ, ਹੈ ਨਾ?
ਟਾਈਟ ਆ ਇਹ। ਹਲਕੀ ਹਲਕੀ ਮਾੜੀ ਮਾੜੀ ਇਹਦੇ ਵਿੱਚ ਗੈਪ ਚਾਹੀਦਾ।
ਗੈਪ ਚਾਹੀਦਾ।
ਖੋਲ੍ਹਦੇ ਆਪਾਂ ਫਿਰ ਸੱਟਾ ਮਾਰ ਕੇ ਅੱਗੇ ਪਿੱਛੇ ਕਰਨਾ ਪੈਂਦਾ, ਨਾ ਕਿ ਆਪਣੇ ਵਾਂਗ ਵੀ ਐਂ ਆਰਾਮ ਤੇ ਹੋ
ਵੀ ਹੁਣ ਸਾਰਿਆਂ ਕੋਲ ਬੰਦੇ ਤਾਂ ਐਡੇ ਤਕੜੇ ਹੁੰਦੇ ਨਹੀਂ।
ਨਾਲੇ ਨਾ ਥੋੜ੍ਹੇ ਹੁੰਦੇ ਆ, ਨਾ ਤੇ ਆਪਣੇ ਹੁੰਦੇ ਆ।
ਥੋੜ੍ਹੇ ਹੁੰਦੇ ਆ। ਫੋਰਮੈਨ ਸਾਹਿਬ ਠੀਕ ਹੋ? ਹੁਣ ਨੀਂਦ ਨੂੰਦ ਵਧੀਆ ਆਉਂਦੀ ਹੈ? ਕਹਿੰਦੇ ਬੰਦਾ ਤਾਂ ਰੋਟੀ ਛੱਡ ਗਿਆ ਤਾਂ। ਮੈਂ ਤਾਂ ਮਹਾਂ ਲੈ ਦੱਸ ਦਾ ਐਡੀ ਉਹ ਗੱਲ ਹੋ ਗਈ, ਮਹਾਂ ਹੁਣ ਤਾਂ ਅੰਕਲ ਮੁੱਛ ਦਾ ਸਵਾਲ ਆ, ਹੁਣ ਤਾਂ ਮੰਗਾਉਣਾ ਪੈਣਾ ਹੈ।
ਤੰਗ ਬਹੁਤ ਆ।
ਤੰਗ ਬਹੁਤ ਆ। ਨਹੀਂ ਤੰਗ।
ਰਾਤ ਨੂੰ ਵੀ ਕਹੀ ਜਾਂਦਾ, ਉਹ ਜਿੰਦਾ ਕਿੱਥੇ ਰਹਿ ਗਿਆ? ਉਹਨੂੰ ਕਦੇ ਸੁੱਤਾ ਪਿਆ ਨਾ ਕਹੀ ਜਾਂਦਾ ਹੋਵੇ ਕਿਤੇ।
ਪੱਕੀ ਗੱਲ ਹੈ। ਹੈਂ? ਹਾਂ ਨਾ, ਚਲੋ ਬੰਦੇ ਖੁਸ਼ ਚਾਹੀਦੇ ਆ, ਇਹਨਾਂ ਨਾਲੇ ਕੰਮ ਕਾਰ ਹੈ ਜੀ ਕਿ ਨਹੀਂ? ਜੇ ਇਹਨਾਂ ਨੇ ਚਲਾਉਣੀਆਂ ਚੀਜ਼ਾਂ ਅਸਲ 'ਚ ਜ਼ਿਆਦਾ।
ਨਾ ਹੁਣ ਇਹਨੂੰ ਦਿਖਾ ਤਾਂ ਇੱਕ ਦਿਨ, ਦਿਖਾਏ ਤੇ ਉਦੋਂ ਦਾ ਖਹਿੜਾ ਹੀ ਪੈ ਗਿਆ ਇਹ। ਬਸ।
ਆਪਾਂ ਬਹੁਤ ਜ਼ੋਰ ਲਾਇਆ ਮਹਾਂ ਵੀ ਲੋਕ ਇਹ ਦੋ ਬੰਦੇ ਨਹੀਂ ਮੰਨੇ ਇਹ। ਮੈਨੂੰ ਫੋਨ ਕਰਕੇ ਰੋਜ਼, "ਵੀਰੇ ਕਿੱਥੇ ਕੁ ਆ ਗਿਆ ਜਿੰਦਾ?" ਮਹਾਂ ਜਿੰਦਾ।
ਮੈਂ ਲੈ ਵੀ ਗਿਆ ਤਾ।
ਹਾਂਜੀ।
ਵਜ਼ੀਰਾਬਾਦ ਦੇ ਲੈ ਗਿਆ ਤਾ। ਉਹਨਾਂ ਨੂੰ ਫੋਟੋ ਦੇ ਆਇਆ ਤਾ ਵੀ ਆਹ ਡਿਜ਼ਾਈਨ ਤਿਆਰ ਕਰਨਾ ਹੈ। ਉਹ ਕਹਿੰਦੇ ਕਰ ਦਾਂਗੇ। ਇਹ ਕਹਿੰਦੇ ਨਾ ਜੀ ਨਾ, ਆਪਾਂ ਕਾਪੀ ਤਾਂ ਲੈਣੀ ਨਹੀਂ ਕਿਸੇ ਦੀ, ਆਪਾਂ ਤਾਂ ਓਰੀਜਨਲ ਲੈਣਾ ਹੈ।
ਦੱਸੋ ਕਰ ਲਓ।
ਕਹਿੰਦੇ ਓਰੀਜਨਲ ਹੀ ਲੈਣਾ ਆਪਾਂ।
ਮੈਨੂੰ ਰਾਤ ਨੂੰ ਫੋਨ, ਸਵੇਰੇ ਫੋਨ, ਮਹਾਂ ਵੀ ਮਸਲਾ ਸੀਰੀਅਸ ਹੋਇਆ ਵਾ ਲੱਗਦਾ ਜ਼ਿਆਦਾ। ਮਹਾਂ ਮੈਨੂੰ ਲੱਗਦਾ ਵੀ ਜਿੰਦੇ ਕਰਕੇ ਨਾ ਕਣਕ ਰੁਕੀ ਵੀ ਹੋਵੇ ਕਿਤੇ।
ਮੈਂ ਅੰਕਲ ਨੂੰ ਕਰਿਆ ਫੋਨ, ਮੈਂ ਕਿਹਾ ਅੰਕਲ ਸੀਟ ਬਹੁਤ ਵਧੀਆ। ਅੰਕਲ ਕਹਿੰਦਾ ਜਿੰਦਾ ਵੱਟਾਂ ਬਹੁਤ ਸੋਹਣੀਆਂ ਪਾ ਰਿਹਾ ਹੈ।
ਵੀ ਜਾਣੀ ਐਨ ਪੂਰਾ ਜਵਾਬ ਦਿੱਤਾ ਪੂਰਾ, ਹੈ ਨਾ, ਕਿਉਂਕਿ ਨਾਲ ਹੋ ਕੇ।
ਹਾਂ। ਮੈਂ ਕਿਹਾ ਹੁਣ ਅੰਕਲ ਆਪਾਂ ਨੂੰ ਤੰਗ ਕਰ ਰਿਹਾ, ਮਾੜਾ ਜਿਹਾ ਕਰ ਲਈਏ। ਮੈਂ ਕਿਹਾ ਅੰਕਲ ਸੀਟ ਨੇ ਐਤਕੀਂ ਨਜ਼ਾਰਾ ਲਿਆ। ਉਹ ਅੱਜ ਪਹੁੰਚੀ ਆ ਉਹ।
ਹਾਂ, ਤੇ ਬਾਕੀ ਆ ਬਈ ਦੇਖੋ ਐਡਜਸਟਮੈਂਟ ਆ, ਰਕਾਬਾਂ ਪਰ ਆਏ ਆਪਾਂ ਨੇ ਥੱਲੇ ਕਰ ਲਿਆ, ਹੁਣ ਸਫਾਈ ਪੂਰੀ ਦਊਗਾ ਇਹ, ਹਨਾ। ਤੇ ਠੀਕ ਹੈ, ਤਵੇ ਤੁਵੇ ਵੀ ਅੰਕਲ ਵਧੀਆ ਹੈ ਤਾਂ Quality ਠੀਕ ਹੈ, ਜਾਣੀ ਜਿਵੇਂ ਮਤਲਬ ਚਲੋ ਕਹਿੰਦੇ ਆ ਵੀ ਕੰਪਨੀ ਦੀ ਚੀਜ਼ ਆਪਾਂ ਲੈਂਦੇ ਆ, ਅਸਲ 'ਚ Quality ਵੀ ਥੋੜ੍ਹੀ ਬਹੁਤੀ ਹੁੰਦੀ ਹੈ, ਹਨਾ।
Quality ਤਾਂ ਹੈਗੀ ਹੈ, ਪਰ ਹਜੇ ਇਹਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਹੈ, ਦੇਖ, ਰੰਗ 'ਚ ਸ਼ਾਈਨਿੰਗ ਨਹੀਂ ਹੈਗੀ।
ਇੱਧਰ ਉੱਧਰ। ਹਾਂ।
ਇੱਕ ਜਿਹੜਾ ਵੈਲਡਿੰਗ ਕਰੀ ਵੀ ਹੈ, ਹਾਂਜੀ। ਉਹਦੀ ਦੀ ਗ੍ਰਾਈਂਡਿੰਗ ਨਹੀਂ ਕਰੀ।
ਵੀ ਥੋੜ੍ਹੀ ਬਹੁਤੀ ਸੋਧ ਚਾਹੀਦੀ ਹੈ ਚੀਜ਼ਾਂ 'ਚ ਹੋਰ। ਹਾਂ, ਸੋ ਇਹ ਭਾਈ ਜ਼ਰੂਰ ਹੈ, ਇੰਨੀ ਕੁ ਸਾਡੀ ਬੇਨਤੀ ਵੀ ਸਵੀਕਾਰ ਕਰਿਓ। ਚਲੋ ਜ਼ਿਮੀਂਦਾਰ ਚੀਜ਼ ਪਰ ਜੇ ਪੈਸੇ ਲਾਉਂਦਾ, ਇੱਕ ਥੋੜ੍ਹੀ ਜਿਹੀ ਕਲਰ ਫਿਨਿਸ਼ਿੰਗ ਹੋ ਜਵੇ ਹੋਰ ਜ਼ਿਆਦਾ, ਤੇ ਵੈਲਡਿੰਗ ਦੀ।
ਇੱਕ ਵੈਲਡਿੰਗ ਨਹੀਂ ਹੈਗਾ।
ਹਾਂ, ਵੈਲਡਿੰਗ ਬਾਕੀ ਨਾਲ ਦੋ ਕੁ ਚਾਬੀਆਂ ਦੀ ਵੀ ਅਸੈਸਰੀ ਨਾਲ ਐਡ ਹੋ ਜਵੇ ਨਾ, ਜਿਹੜੀਆਂ ਜਿਹੜੀਆਂ ਮੇਨ ਇਹਦੇ ਚ ਕੀ ਹੈ, ਇੱਕ ਤਾਂ 24 27 ਦੀ ਮੇਨ ਚਾਹੀਦੀ ਹੈ, 19 22 ਦੀ ਨਾਲ ਚਾਹੀਦੀ ਹੈ, ਹਨਾ ਜੀ।
ਤਾਂ ਕਰੀਓ ਨਹੀਂ ਕਿਤੇ, ਮਾਰੇ ਨਹੀਂ ਮਾਰੇ ਪੁੱਤ।
ਦੋ ਕੁ ਚਾਬੀਆਂ ਨਾਲ ਐਡ ਹੋ ਜਾ।
ਹੁਣ ਜੇ ਆਪਾਂ ਕੋਈ 15-20 ਹਜ਼ਾਰ ਦੀ ਵੀ ਚੀਜ਼ ਲੈਂਦੇ ਆ, ਉਹ ਵੀ ਕਿੱਟ ਦਿੰਦੇ ਆ।
ਦਿੰਦੇ ਆ ਜੀ।
ਪਰ ਇਹਨਾਂ ਨੇ ਇੱਕ ਚਾਬੀ ਵੀ ਨਹੀਂ ਦਿਖਾਈ ਹੈਗੀ।
ਹਾਂ, ਕਿੱਟ ਨਾਲ ਜ਼ਰੂਰੀ ਚਾਹੀਦੀ ਹੈ।
ਹਾਂ, ਕਿੱਟ ਜ਼ਰੂਰੀ ਹੈ।
ਸੋ ਬਾਕੀ ਬਈ
ਆਪਾਂ ਚਾਬੀ ਲੈਣ ਵਾਸਤੇ ਜਦੇ ਕੋਈ ਨਾ ਕੋਈ ਉਹ ਕਰਨ ਜਾਂਦੇ ਆ। ਹਾਂ। ਜੇ ਨਾਲ ਹੋਊਗੀ ਫਿਰ ਅਗਲਾ ਬੰਦਾ ਉਹ ਕਰ ਲੈਂਦਾ।
ਕਿੱਟ ਹੋਊਗੀ, ਉੱਥੇ ਮੌਕੇ ਤੇ ਐਡਜਸਟਮੈਂਟ ਹੈ ਜਿਹੜੀ ਇਹਦੀ ਹੋ ਜਾਂਦੀ ਹੈ। ਚਲੋ ਬਾਕੀ ਖੈਰ ਹੁਣ ਆ ਭਾਈ ਇਹਦੀਆਂ ਕੁਆਲਿਟੀਆਂ ਵੀ ਦੱਸਤੀਆਂ ਆਪਾਂ, ਉਹ ਵੀ ਦੱਸਤੀਆਂ ਕਮੀਆਂ ਵੀ। ਬਾਕੀ ਹੁਣ ਚਲਾ, ਹਾਂ, ਰੱਖਿਆ ਜਾਂਦਾ, ਰੱਖ। ਉਹ ਆਏਂ ਨਹੀਂ ਵੀ ਬਹੁਤੇ ਬੜੇ ਬੰਨੇ ਪਰ ਰੱਖ ਲੈਣਾ, ਫਿਰ ਤਾਂ ਟੁੱਟ ਜੂਗਾ।
ਆਪਾਂ ਇੱਕ ਹੋਰ ਕਰਨ ਲੱਗੇ ਆ, ਆਹ ਜਿਹੜੀ ਆ ਇਹ।
ਹਾਂਜੀ।
ਇਹਦੀ ਜਗ੍ਹਾ ਉੱਪਰ ਤੇ ਮੈਂ ਗੱਡੀ 'ਚ ਭੁੱਲਿਆ ਆ, ਇਹਦੀ ਜਗ੍ਹਾ ਪਿੰਨ ਪੈਂਦੀ ਕਰ ਰਹੇ ਆ।
ਅੱਛਾ ਜੀ, ਨਟ ਕੱਢ ਕੇ।
ਨਟ ਏ ਕੱਢ ਦੇਣਾ।
ਹਾਂ।
ਐਡਜਸਟਮੈਂਟ ਕਰਨੀ ਆ ਉੱਥੇ ਚਾਬੀਆਂ।
ਉਹ ਫਿਰ ਕਿਹੜਾ ਚਾਬੀ ਚੱਕੀ ਫਿਰੀ ਜਾਊਗਾ, ਹਨਾ?
ਹਾਂ।
ਦੋ ਪਿੰਨਾਂ ਪਾ ਲਓ ਅੰਕਲ, ਦੋ ਪਿੰਨਾਂ ਅੱਗੇ ਵੀ ਪਿੱਛੇ ਵੀ।
ਹਾਂ, ਉਹ ਪਿੰਨ
ਅੱਗੇ ਵੀ, ਆਹ ਅੱਗੇ ਵਾਲਾ ਵੀ ਨਟ ਕੱਢ ਦਿਓ, ਇੱਥੇ ਵੀ ਪਿੰਨੇ ਪਾ ਦਿਓ।
ਪਹਿਲਾਂ ਇੱਕ ਟਰਾਇਲ ਕਰਕੇ ਦੇਖਦੇ ਆ ਜੀ, ਫਿਰ ਆਹ ਚੱਲ ਗਈ।
ਨਹੀਂ, ਫਿਰ ਆਹ ਥੋੜਾ ਢਿੱਲਾ ਕਰਨਾ ਪੈਣਾ ਨਾ ਉੱਪਰ ਚੱਕਣ ਵਾਸਤੇ।
ਹਾਂ, ਹਾਂ, ਫਿਰ ਦੋਨੋਂ ਪਾ ਦਾਂਗੇ।
ਫਿਰ ਪਿੰਨੇ ਹੀ ਦੋ ਪੈ ਜਾਣਗੇ ਗੋਗੀ, ਜਾਂ ਪਿੰਨੇ ਹੀ ਪੈ ਗਏ ਫਿਰ ਕਿੱਥੇ ਭੱਜਣ ਲੱਗਿਆ ਇਹ।
ਫਿਰ ਆਹ ਚਾਬੀ ਚੱਕਣ ਦੀ ਲੋੜ ਹੀ ਨਹੀਂ ਹੈਗੀ। ਪਿੰਨ ਕੱਢੀ ਆਪਣੀ, ਅੱਗੇ ਪਾ ਲਈ।
ਬਸ, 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 ਬਸ। ਚਲੋ ਐਡਜਸਟਮੈਂਟਾਂ ਤਾਂ ਬਥੇਰੀਆਂ ਹਰੇਕ ਚੀਜ਼ ਦੀ ਦਿੱਤੀ ਵੀ ਹੈ। ਇਹ ਰੂਲੇ ਜੇ ਦੀ ਵੀ ਬਹੁਤ ਐਡਜਸਟਮੈਂਟਾਂ ਨੇ ਉੱਪਰ ਥੱਲੇ ਵਾਲੀਆਂ, ਹਨਾ ਜੀ। ਤੇ ਉਹ ਤਵਿਆਂ 'ਚ ਵੀ ਚਲੋ ਹੈਗੀ ਆ, ਵੱਟ ਜਿੱਡੀ ਮਰਜ਼ੀ ਚੌੜੀ ਪਾ ਲਓ।
ਪਹਿਲਾਂ ਇੱਧਰ ਪਾਇਆ ਹੋਇਆ।
ਇਹਦਾ ਕੀ ਉਹ ਆ?
ਇਹ ਪਿੱਛੇ, ਆਪਣਾ ਪਿੱਛੇ ਹੋ ਜਾਂਦਾ ਨਾ।
ਹੋਰ ਪਿੱਛੇ ਹੋ ਗਿਆ ਥੋੜਾ ਜਿਹਾ। ਹਾਂ।
ਇਹ ਜੇ ਅੱਗੇ ਨੂੰ ਕਰੂੰਗੇ, ਉਨੀ ਦਾਬ ਵਧੀ ਜਾਣੀ ਇਹਦੀ।
ਦਾਬਦੇ ਹੀ ਆ ਗੋਗੀ ਇਹ।
ਇਹ ਦਾਬਦੇ ਹੀ ਆ।
ਹਾਂ, ਦਾਬਦੇ ਹੀ ਆ।
ਬਾਕੀ ਤਾਂ ਹੁਣ ਕੰਪਨੀ ਵਾਲੇ ਦੱਸਣਗੇ ਆਪਾਂ ਨੂੰ ਫੋਨ ਕਰਕੇ ਵੀ ਹਾਂ ਵੀ ਇਹ ਕਾਹਦੇ ਵਾਸਤੇ।
ਨਹੀਂ, ਆਪਾਂ ਨੂੰ ਬੁਲਾਇਆ ਵੀ ਹੈ ਜੀ ਉਹਨਾਂ ਨੇ। ਕੱਲ੍ਹ ਫੋਨ ਆਇਆ ਤਾਂ ਕੱਲ੍ਹ ਕਹਿੰਦੇ ਤੇ ਵੀ, ਕਹਿੰਦੇ ਵੀ ਜ਼ਰੂਰ ਅਸੀਂ ਬੁਲਾਵਾਂਗੇ ਅੱਗੇ ਕੋਈ ਮਾਡਲ ਦੀ ਲਾਂਚਿੰਗ ਤੇ।
ਇਹ ਚੀਜ਼ ਆ ਦੇਖ।
ਹਾਂਜੀ।
ਦੇਖ, ਇਹ ਆਇਓਂ ਫਸਾਏ ਵੇ ਮਾੜੇ ਜਿਹੇ ਉਹ ਕਰਕੇ।
ਢਿੱਲੇ ਆ ਇਹ।
ਇਹ ਢਿੱਲੇ ਆ ਇਹ। ਇਹਨਾਂ ਨੂੰ ਕੋਈ ਹੈ ਹੀ ਨਹੀਂ। ਇਹ ਤਾਂ ਆਪਣੇ ਆਪ ਹੀ ਗਿਰਨੇ ਵਾਲੇ ਆ ਬਸ।
ਗਿਰਨੇ ਵਾਲੇ ਹੀ ਆ, ਹਾਂ।
ਇਹਨਾਂ ਵਿੱਚ ਚਾਦਰ ਵੈਲਡ ਕਰਨੀ ਚਾਹੀਦੀ ਹੈ ਨਾ।
ਬੰਦ ਹੀ ਕਰ ਦੇਣਾ ਇਹਨੂੰ ਲੋਹੇ ਦੇ ਪੀਸ ਨਾਲ, ਕਿ ਨਹੀਂ?
ਲਾਏ ਵੇ ਤਾਂ ਹੈ, ਪਰ ਇਹਦਾ ਆਪਣਾ ਉਹ ਹੈ ਨਹੀਂ, ਜਿੱਦਾਂ ਜ਼ਿਆਦਾ ਟਾਈਟ ਚਾਹੀਦੇ ਤੇ ਜਾਂ ਫਿਕਸ ਚਾਹੀਦੇ ਤੇ।
ਜਾਂ ਆਪਣੀ ਲੋਹੇ ਦੀ ਪੱਤੀ ਉਹ ਉੱਪਰ ਰੱਖ ਕੇ ਬੰਦ ਕਰ ਦੇਣਾ। ਹਾਂ, ਚੌਰਸ ਪੱਤੀ ਰੱਖ ਕੇ ਵੈਲਡ ਹੋ ਜਾਣੇ।
ਹੁਣ ਕਈ ਚੀਜ਼ਾਂ ਕਰਾਂਗੇ ਅਸੀਂ, ਇਹ ਤੋਂ ਬਾਅਦ ਤੁਹਾਨੂੰ ਕਰਾਂਗੇ ਆਪਣੀ।
ਮੋਡੀਫਿਕੇਸ਼ਨ ਚਲੋ ਹੁੰਦੀ ਆ
ਇਹਨਾਂ ਨੇ ਤਾਂ ਕਰਿਆ ਨਹੀਂ ਹੈ ਜਿਹੜੀ ਚੀਜ਼ਾਂ ਕਰਨ ਵਾਲੀਆਂ ਸੀਗੀਆਂ।
ਦਿਖਾਓ ਫੇਰ ਫੋਰਮੈਨ ਸਾਹਿਬ, ਚਲਾ ਕੇ ਦਿਖਾਓ।
ਉਹ ਠੀਕ ਆ ਵੀਰ ਜੀ, ਇੰਨੀ।
ਚੱਲ, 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 ਸਿੱਧਾ ਦੇਖ ਹੁਣ, ਦੇਖ ਸਿੱਧਾ।
ਹਾਂ, ਹੁਣ ਤੇਰੀ ਹਾਂ, ਹੁਣ ਬਾਓ ਨਾ ਮਾੜੇ ਤਰੀਕੇ ਨਾਲ ਚੱਲੀਂ।
ਨੱਕ ਦੀ ਸਿੱਧ ਨੂੰ। ਦੂਈ ਅੱਖ ਕਿਹੜੀ?
ਆ ਮਗਰਾੜ ਤੋਂ ਉਤਾਰ ਲਈ। ਥੱਲੇ ਸਿੱਟਦੀ ਪੂਰੇ ਦੋਏ ਲੀਵਰ। ਅੱਜ ਮੋਟਰਸਾਈਕਲ ਤਾਂ ਨਹੀਂ ਲੱਗੂਗਾ ਨਾਲ?
ਮਾੜਾ ਜਿਹਾ ਉਹ
ਬਹੁਤ ਲੱਗਦਾ ਥੋੜਾ ਜਿਹਾ, ਥੋੜਾ ਜਿਹਾ ਨਾ ਬਾਲ ਬਾਲ ਜੇ ਲੱਗੂ।
ਮਾੜਾ ਜਿਹਾ ਦੇਖਣਾ ਆਪਾਂ ਨੇ ਵੀ ਆ ਵਿੱਚ ਲੱਗਦਾ।
ਹਾਂ।
ਪਿਛਲੇ ਉਹ।
ਪਰਲਾ ਘੱਟ ਕਰਿਆ। ਇੱਧਰਲਾ ਠੀਕ ਆ, ਪਰਲਾ ਘੱਟ ਕਰਿਆ।
ਉਧਰ ਪਿਆ ਘੱਟ ਲੱਗਦਾ।
ਆਰਾਮ ਨਾਲ ਚੱਲੀਂ, ਚਾਹੇ ਮੀਡੀਅਮ ਲਾ ਲਾ ਪਹਿਲਾਂ। ਲਓ ਜੀ ਮਿੱਤਰੋ, ਦੇਖੋ ਹੁਣ ਚੱਲਦੇ ਨੇ ਇਹਨੂੰ। ਹਲੇ ਹੋਰ ਥੋੜਾ ਜਿਹਾ ਵੱਤ ਹੋਵੇ ਨਾ, ਫਿਰ ਬਣਾਉਂਦਾ ਪੂਰੀ ਗੱਲ ਇਹ। ਆ ਸਾਈਡਾਂ ਵਾਲੀਆਂ ਐਡਜਸਟਮੈਂਟਾਂ ਥੱਲੇ ਗਿਰੀਆਂ ਨੇ ਹੁਣ, ਸਾਈਡ ਵਾਲੀ ਆ ਵੱਟ ਜੀ ਵੀ ਕਵਰ ਕਰਦਾ। ਇਹ ਥੋੜਾ ਜਿਹਾ ਹੋਰ ਥੱਲੇ ਜਾਣਾ ਮੰਗਦੀ ਆ ਇਹ ਹਲੇ।
ਵਾਹਣ ਥੋੜ੍ਹਾ ਜਿਹਾ ਗਿੱਲਾ ਹੈ ਹੁਣ ਮੇਰਾ ਬਾਈ, ਥੋੜ੍ਹਾ ਜਿਹਾ ਕਾਇ ਪਰਹੇਜ਼ ਰੱਖਿਓ ਵੀ ਗਿੱਲੇ 'ਚ ਪੰਗਾ ਕਾਹਤੇ ਲੈ ਰਹੇ ਆ ਤੁਸੀਂ, ਕਿਉਂਕਿ ਸਪਰੇਅ ਕਰਨੀ ਹੈ ਟਾਈਮ ਪੂਰਾ ਪੂਰਾ, ਕਿ ਨਹੀਂ ਅੰਕਲ?
ਹਾਂ ਜੀ, ਹਾਂ।
ਕੰਮ ਕਾਰ ਵੀ ਸਾਰੇ ਦੇਖਣੇ ਪੈਂਦੇ।
ਸਾਰੇ ਦੇਖਣੇ।
ਬਾਕੀ ਆ ਦੇਖੋ, ਵੱਟ ਆ ਜਣੀ ਠੀਕ ਬਣ ਗਈ, ਜਿੰਨੀ ਕੁ ਵੀ ਬਣੀ ਹੈ, ਬਹੁਤ ਸੋਹਣੀਆਂ ਵੱਟਾਂ ਬਣ ਰਹੀਆਂ ਨੇ। ਉਹ ਰੂਲੇ ਜਿਹੇ ਦਾ ਫਾਇਦਾ ਹੈਗਾ ਬਹੁਤ ਹੱਦ ਤੱਕ।
ਉਹਦਾ ਫਾਇਦਾ ਬਾਈ ਪਤਾ ਲੱਗਣਾ ਜੀਰੀ 'ਚ, ਜਿਹੜਾ ਅਸਲੀ ਕੰਮ ਆ ਉਹਦਾ। ਉਹਦਾ ਕਣਕ 'ਚ ਕੰਮ ਹੀ ਨਹੀਂ ਹੈਗਾ।
ਕਣਕ 'ਚ ਨਹੀਂ ਕੰਮ।
ਉਹਦਾ ਕੰਮ ਕਣਕ 'ਚ ਤਾਂ ਇੰਨੀ ਕੁ ਵੱਟ ਬਹੁਤ ਆ, ਕਣਕ ਨੂੰ ਤਾਂ ਇੰਨਾ ਇੰਨਾ ਕੁ ਤਾਂ ਪਾਣੀ ਲਾਉਣਾ। ਉਹਦਾ ਪਤਾ ਹੀ ਜੀਰੀ 'ਚ ਲੱਗਣਾ ਵੀ ਉਹਦਾ ਕੰਮ ਕੀ ਆ।
ਜੀਰੀ 'ਚ ਨਾਲੇ ਖੇਤ ਸੁੱਕੇ ਹੋਣਗੇ। ਹੁਣ ਜਿਵੇਂ ਆਹ ਗਿੱਲੀ ਵੱਟ ਬਣ ਰਹੀ ਆ ਆਹ, ਤਾਂ ਫਿਰ ਖੇਤ ਪੂਰੇ ਸੁੱਕੇ ਹੋਣਗੇ ਉਦੋਂ।
ਜੀਰੀ 'ਚ ਉਹਨੇ ਪਾਉਣੀ ਵੀ ਖੇਤ ਵਾਹੇ ਵੇ ਹੁੰਦੇ ਆ, ਇਹ ਸੁਪਰ ਸੀਡਰ ਨਾਲ ਉਹ ਬਣਾਇਆ ਹੋਇਆ।
ਸੁਪਰ ਸੀਡਰ ਵਾਲਾ, ਪਰਾਲੀ ਵੀ ਇਹਦੇ 'ਚ।
ਤਵੀਆਂ ਦੇ ਵਾਹੇ ਵੇ ਹੁੰਦੇ ਆ ਖੇਤ।
ਪਰਾਲੀ ਵੀ ਹੈ, ਪਰਾਲੀ ਵੀ ਹੈ, ਬਿਲਕੁਲ, ਬਿਲਕੁਲ। ਹਾਂ।
ਉਹ ਨਹੀਂ ਕਰਿਆ ਹੋਇਆ।
ਅੱਛਾ ਜੀ।
ਇਹ 'ਚੋਂ ਗੱਠਾਂ ਨਹੀਂ ਹੋਣੀਆਂ ਵੀ।
ਅੱਛਾ, ਇਹ ਵਿੱਚੇ ਮਿਕਸ ਕਰੀ ਹੋਈ ਹੈ, ਵਿੱਚੇ ਮਿਕਸ ਕਰੀ ਹੋਈ ਹੈ।
ਸੁਪਰ ਸੀਡਰ ਨਾਲ ਵਾਹੀ ਵੀ ਹੈ।
ਠੀਕ ਹੈ ਜੀ।
ਇਹ ਤਾਂ ਉਹਦੇ ਨਾਲ ਵਾਹੁਣ ਕਰਕੇ ਵਿੱਚ ਮਿਕਸ ਹੋ ਗਈ ਇਹ।
ਮਿਕਸ ਹੋ ਗਈ, ਮਿਕਸ ਹੋ ਗਈ, ਬਿਲਕੁਲ।